ਪਾਸਤੇ ਕਾਫੀ ਦਿਨ ਹੋ ਗਏ ਪਿਛਲੇ ਹਫਤੇ ਤੋਂੜਿਆ ਹੋਇਆ ਸੀ ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਇਹ ਸੀ ਵੀ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਪਰ ਇੱਕ ਜਿਹੜੀ ਮੇਨ ਦੋਸ਼ੀ ਸੀਗੀ ਰਵਿੰਦਰ ਕੌਰ ਉਹਦਾ ਪੁਲਸ ਨੇ ਘਰੋਂ ਫੜ ਲਈ ਸੀ ਦੂਜਾ ਦੋਸ਼ੀ ਜਿਹੜਾ ਹਰਕਮਲ ਪ੍ਰੀਤ ਉਹ ਅਦਾਲਤਾਂ ਹੀ ਸਰੈਂਡਰ ਹੋ ਗਿਆ ਸੀ ਪਰ ਉਹ ਪੁਲਿਸ ਦੇ ਉੱਤੇ ਕਿਤੇ ਨਾ ਕਿਤੇ ਸਾਰੇ ਪਿੰਡ ਵਾਸੀ ਤੇ ਇਹ ਸ਼ੱਕ ਦੇ ਘੇਰੇ 'ਚ ਸੀ ਪੁਲਿਸ ਵੀ ਪੁਲਿਸ ਦੀ ਕਾਰਵਾਈ ਠਿੱਲੀ ਹੈ ਔਰ ਸਾਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਹੈ ਵੀ ਉਹਨਾਂ ਨੇ ਜਿਹੜਾ ਤਵਦੀਸ਼ ਦੇ ਵਿੱਚ ਮੰਨਿਆ ਤੀਜਾ ਦੋਸ਼ੀ ਜਿਹੜਾ ਇਹਨਾਂ ਦੇ ਨਾਲ ਕਾਰ ਦੇ ਵਿੱਚ ਸੀਗਾ ਤੇ ਉਹ ਸਮੇਤਕਾਰ ਪੁਲਿਸ ਨੇ ਰਾਉਂਡ ਅਪ ਕਰ ਲਿਆ ਪੁਲਿਸ ਦੀ ਗ੍ਰਿਫਤ ਜਾਂ ਸ਼ਾਇਦ ਉਹ ਬਸ ਜਲਦੀ ਉਹ ਮੀਡੀਆ ਦੇ ਵਿੱਚ ਵੀ ਪ੍ਰਸ਼ਾਸਨ ਨੇ ਦੇ ਦੇਣਾ ਹੋਗਾ ਜੀ ਹਾਂ ਜੀ ਅੱਜ ਸਸਕਾਰ ਹੋ ਰਿਹਾ ਜੀ ਬਹੁਤ ਮੰਦ ਭਾਗੀ ਘਟਨਾ ਔਰ ਇੱਥੇ ਕੁਝ ਬੋਲਣ ਨੂੰ ਬਚਦਾ ਨਹੀਂਗਾ ਉਹ ਕੇਸ ਤੋਂ ਉੱਤੇ ਕੀ ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ ਔਰ ਧਰਮ ਪਤਨੀ ਜਿਹਨੂੰ ਅਸੀਂ ਅਰਧਾਂਗ ਨਹੀਂ ਕਹਿੰਦੇ ਅਸੀਂ ਅਧਾ ਅੰਗ ਕਹਿੰਦੇ ਆ ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਬਹੁਤ ਮੰਦ ਭਗ ਹੈ ਔਰ ਸਮਾਜ ਦੇ ਲਈ ਕਲੰਕ ਹੈ ਸੋ ਅਸੀਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਇੱਕ ਮਿਸਾਲੀ ਸਜ਼ਾ ਹੋਵੇ ਪਰ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਘਣਾਉਣਾ ਅਪਰਾਧ ਕਰਨ ਲੱਗਾ 100 ਵਰਸਿਕ ਕੋਈ ਕਾਰਵਾਈ ਪੁਲਿਸ ਦੀ ਕਿਸ ਤਰ੍ਹਾਂ ਨਹੀਂ ਸਾਰੇ ਉਹ ਕਿ ਗ੍ਰਫਤਾਰ ਹੋ ਗਏ ਦੇਖੋ ਸਾਰੇ ਜਿਹਨੇ ਦੋਸ਼ੀ ਉਹ ਸਾਰੇ ਫੜ ਲਏ ਗਏ ਪਹਿਲਾਂ ਰਾਤ ਜਿਹੜਾ ਇੱਕ ਬੱਚਾ ਸੀਗਾ ਦੋਸ਼ੀ ਉਹ ਵੀ ਫੜ ਲਿਆ ਸਾਰੇ ਦੀ ਸਾਰੀ ਟੈਕਨੀਕਲੀ ਟੀਮਾਂ ਰਹੀ ਤਾਂ ਕਿ ਉਹ ਕਿਸੇ ਪੱਖ ਤੋਂ ਕੱਲ ਨੂੰ ਧੋਖਾ ਨਾ ਦੇ ਸਕਣ ਸਾਰੇ ਦਾ ਸਾਰਾ ਜਿਹੜਾ ਹੈ ਉਹ ਤਪਤੀਸ਼ ਹੈ ਉਹ ਜਿਹੜੀ ਇਹਨਾਂ ਦੇ ਬਿਆਨਾਂ ਤੇ ਵੀ ਚੱਲ ਰਹੀ ਹੈ ਤੇ ਬਾਕੀ ਅਸੀਂ ਹਫ਼ਤੇ ਜਿੰਨੇ ਵੀ ਸੋਰਸ ਹੈਗੇ ਹੈ ਤੇ ਉਹ ਇਲੈਕਟ੍ਰਿਕ ਮੀਡੀਆ ਜਿਹੜਾ ਜਿਹੜਾ ਅਸੀਂ ਫੋਨਾਂ ਦੇ ਜਾਂ ਹੋਰ ਲੋਕੇਸ਼ਨਾਂ ਲੈ ਕੇ ਉਹਦੇ ਰਹੀ ਸਖਤ ਤੋਂ ਸਖਤ ਸਜ਼ਾ ਕਰਨ ਵਾਸਤੇ ਡਾਕਟਰਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ ਉਥੇ ਸਾਰੇ ਤੁਸੀਂ ਜਿਹੜਾ ਆਪ ਖੁਦ ਅਸੀਂ ਮਾਨੀਟਰ ਕਰਦੇ ਸਾਡਾ ਸਮਾਜ ਇਹ ਕਹਿੰਦਾ ਅਰਧੰਗ ਨਹੀਂ ਅੱਧਾ ਅੰਗ ਸਰੀਰ ਦਾ ਅੱਧ ਸਾਡੀ ਔਰਤ ਹੁੰਦੀ ਹੈ ਸਾਡਾ ਹਿੱਸਾ ਹੈ ਸਰੀਰ ਦਾ ਪਰ ਜਦੋਂ ਇਸ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਹੈ ਤਾਂ ਇਹ ਸਮਾਜ ਲਈ ਜਿਹੜਾ ਹੈਗਾ ਸਾਰਾ ਸਮਾਜ ਇਸ ਕਹਲੋ ਚਿੰਤਤ ਹੈ ਜਿੰਨੇ ਲੋਕ ਆਏ ਆ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਫਿਰ ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਸਜ਼ਾ ਵੀ ਮਿਸਾਲੀ ਮਿਲਣੀ ਚਾਹੀਦੀ ਜਿਹੜੇ ਸਮਾਜ ਦੇ ਇਸ ਤਰ੍ਹਾਂ ਦੇ ਵਿੱਚ ਘਣਾਉਣਾ ਅਪਰਾਧ ਕਰਦੇ ਸੋ ਜਲਦੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਜਿਹੜੀ ਅਸੀਂ ਉਹ ਆਪਣਾ ਸਜ਼ਾ ਦੇ ਰੂਪ ਤੇ ਕੋਸ਼ਿਸ਼ ਕਰਾਂਗੇ ਫਾਸਟ ਟਰੈਕ ਰੱਖੀਏ ਦਾ ਫੈਸਲਾ ਕਰਾਈਏ ਤਾਂ ਕਿ ਜਿੰਨੀ ਜਲਦੀ ਇਨਸਾਫ ਮਿਲੂਗਾ ਪਰਿਵਾਰ ਨੂੰ ਔਰ ਜਿੰਨੀ ਜਲਦੀ ਉਹਨਾਂ ਨੂੰ ਸਜ਼ਾ ਮਿਲੂਗੀ ਲੋਕਾਂ ਦੇ ਵਿੱਚ ਇੱਕ ਸਨੇਹਾ ਜਾਊਗਾ ਇਸ ਅਪਰਾਧ ਕਰਨ ਵਾਲੇ